ਫਿਰ ਇਹ ਮੈਨੂੰ ਲੈ ਆਏ ਨੇ ਸਰਹਾਲੀ ਥਾਣੇ ਦੇ ਵਿੱਚ।
ਜੀ।
ਸਰਹਾਲੀ ਥਾਣੇ ਦੇ ਵਿੱਚ ਮੈਨੂੰ ਇਹਨਾਂ ਲਗਾਤਾਰ ਅੱਠ ਦਿਨ ਮੇਰੇ ਤੇ ਇਹਨਾਂ ਨੇ ਤਸ਼ੱਦਦ ਕੀਤਾ ਹੈ, ਐਸਐਸਪੀ ਬਲਦੇਵ ਸਿੰਘ।
ਮਤਲਬ ਮਹਿਲਾ ਪੁਲਿਸ ਕਰਮੀ ਕੋਈ ਨਹੀਂ ਸੀ?
ਬਿਲਕੁਲ ਨਹੀਂ, ਮਹਿਲਾ ਪੁਲਿਸ ਕੋਈ ਨਹੀਂ ਸੀ ਕੋਲ ਵੀ, ਕੋਈ ਮਤਲਬ ਰਹਿਣ ਵਾਲਾ ਵੀ ਨਹੀਂ ਸੀ ਕੋਲ, ਮਹਿਲਾ ਪੁਲਿਸ ਨੂੰ ਕੋਲ ਰਹਿਣ ਵੀ ਨਹੀਂ ਸੀ ਦਿੰਦੇ, ਰਾਤ ਨੂੰ ਵੀ ਇਕੱਲਿਆਂ ਨੂੰ ਛੱਡਦੇ ਸੀ।
ਹੂੰ।
ਤੇ ਇਹਨਾਂ ਨੇ ਐਸਐਸਪੀ ਬਲਦੇਵ ਸਿੰਘ ਨੇ ਖੁਦ ਮੇਰੇ ਮੂੰਹ ਤੇ ਆਪ ਚਪੇੜਾਂ ਮਾਰੀਆਂ, ਮੇਰੇ ਸਾਰੇ ਥਾਣੇ ਦੇ ਵਿੱਚ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਹਾਜ਼ਰ ਹਾਂ ਜੀ ਤੁਹਾਡੇ ਰੂਬਰੂ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਦੇ ਨਾਲ। ਅੱਜ ਮੇਰੇ ਨਾਲ ਮੌਜੂਦ ਨੇ ਬੀਬੀ ਕੁਲਵੀਰ ਕੌਰ ਜੀ, ਜਿਹੜੇ ਕਿ ਜਥੇਦਾਰ ਰੇਸ਼ਮ ਸਿੰਘ ਬੱਬਰ ਹੋਣਾ ਦੇ ਘਰੋਂ ਨੇ। ਸੋ ਭਾਈ ਸਾਹਿਬ ਜੀ ਦੀ ਜੀਵਨੀ ਬਾਰੇ, ਭਾਈ ਸਾਹਿਬ ਜੀ ਦੀ ਸ਼ਹਾਦਤ ਦੇ ਬਾਰੇ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬੀਬੀ ਜੀ, ਸਵਾਗਤ ਹੈ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ, ਆਪਣੇ ਪਰਿਵਾਰ ਬਾਰੇ ਤੇ ਆਪਣੇ ਪਿੰਡ ਪਿਛੋਕੜ ਬਾਰੇ ਸੰਗਤਾਂ ਨੂੰ ਦੱਸਿਓ ਜੀ।
ਜੀ ਮੈਂ ਬੀਬੀ ਕੁਲਬੀਰ ਕੌਰ, ਧਰਮ ਪਤਨੀ ਸ਼ਹੀਦ ਭਾਈ ਰੇਸ਼ਮ ਸਿੰਘ ਬੱਬਰ, ਪਿੰਡ ਵਰਿਆਂ, ਜ਼ਿਲ੍ਹਾ ਫਿਰੋਜ਼ਪੁਰ, ਮਖੂ। ਭਾਈ ਸਾਹਿਬ ਹੁਣੀ ਛੇ ਭਾਈ ਸਾਹਿਬ ਸੀ ਇਹਨਾਂ ਦੇ, ਜਿਨ੍ਹਾਂ ਵਿੱਚੋਂ ਇੱਕ ਇਹ ਸੀ, ਪੰਜ ਇਹਨਾਂ ਦੇ ਭਰਾ ਸੀਗੇ, ਦੋ ਇਹਨਾਂ ਦੀਆਂ ਭੈਣਾਂ ਸੀ।
ਜੀ। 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 ਭਾਈ ਰੇਸ਼ਮ ਸਿੰਘ ਬੱਬਰ, ਤੁਹਾਡਾ ਕਿਹੜੇ ਸੰਨ ਦੇ ਵਿੱਚ ਉਹਨਾਂ ਦੇ ਨਾਲ ਆਨੰਦ ਕਾਰਜ ਹੋਏ?
ਉੱਨੀ ਸੌ ਅਠਾਸੀ ਦੇ ਵਿੱਚ ਐਂਡ ਤੇ, ਉੱਨੀ ਸੌ ਅਠਾਸੀ ਉੱਨੀ ਸੌ ਉਨਾਨਵੇਂ ਦੇ ਉਨਾਨਵੇਂ ਦੀ ਸ਼ੁਰੂਆਤ ਹੀ ਸੀਗੀ।
ਜੀ।
ਹਾਂਜੀ।
ਭਾਈ ਸਾਹਿਬ ਜੀ ਦਾ ਸੁਭਾਅ ਕਿਹੋ ਜਿਹਾ?
ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ, ਬਹੁਤ ਮਤਲਬ ਹਰ ਇੱਕ ਸਿੰਘ ਦੇ ਨਾਲ, ਹਰ ਇੱਕ ਪਰਿਵਾਰ ਦੇ ਮੈਂਬਰ ਦੇ ਨਾਲ, ਆਪਦੇ ਮਾਤਾ ਪਿਤਾ ਨਾਲ ਬਹੁਤ ਨਿੱਘਾ ਸੁਭਾਅ ਸੀ।
ਜੀ।
ਕੋਈ ਇਹੋ ਜਿਹੀ ਵੀ ਕਾਹਲੇ ਪੈਣ ਵਾਲੇ ਨਹੀਂ ਸੀ, ਬਹੁਤ ਨਿੱਘੇ ਸੁਭਾਅ ਦੇ ਸੀਗੇ।
ਸਿੱਖੀ ਸਿਧਾਂਤਾਂ ਨੂੰ ਲੈ ਕੇ ਭਾਈ ਸਾਹਿਬ ਜੀ ਦੀ ਸੋਚ ਕਿਹੋ ਜਿਹੀ ਸੀ?
ਬਹੁਤ ਵਧੀਆ ਸੋਚ ਸੀਗੇ। ਪਹਿਲਾਂ ਤੇ ਉਹ ਘਰੇ ਹੀ ਹੁੰਦੇ ਸੀਗੇ ਤੇ ਇਸ ਤਰ੍ਹਾਂ ਮੁੜ ਕੇ ਚੁਰਾਸੀ ਦੇ ਅਟੈਕ ਤੋਂ ਪਿੱਛੋਂ ਦਰਬਾਰ ਸਾਹਿਬ ਮੱਥਾ ਟੇਕਣ ਆਏ।
ਜੀ।
ਮੱਥਾ ਟੇਕ ਕੇ ਜਦੋਂ ਉਹਨਾਂ ਨੇ ਇੰਨਾ ਜ਼ੁਲਮ ਵੇਖਿਆ ਵੀ ਸਾਡੇ ਗੁਰੂ ਘਰ ਨਾਲ ਇੰਨਾ ਜ਼ੁਲਮ ਹੋਇਆ ਹੈ, ਵੀ ਇੰਨਾ ਸਾਡੀ ਬੇਅਦਬੀ ਹਿਸਾਬ ਨਾਲ ਇੰਨੀ ਸਾਡੇ ਗੁਰੂ ਘਰ ਦੀ ਹੋਈ ਵੀ ਸਾਡੇ ਵੀ ਸਹਿਣਯੋਗ ਨਹੀਂ ਸੀਗੀ।
ਜੀ।
ਇੱਥੋਂ ਬਸ ਉਹਨਾਂ ਨੇ ਪਹਿਲਾਂ ਤੇ ਸੇਵਾ ਵਾਲਿਆਂ ਬਾਬਿਆਂ ਦੇ ਨਾਲ ਰਲੇ, ਫਿਰ ਉਹਨਾਂ ਨੇ ਇੱਥੋਂ ਬਾਬੇ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਤੋਂ ਉਹਨਾਂ ਨੂੰ ਸੇਵਾ ਕਰਦਿਆਂ ਕਰਦਿਆਂ ਹੀ ਉਹਨਾਂ ਨੂੰ ਵੀ ਮਤਲਬ ਸਾਡੇ ਮਖੂ ਦੀ ਪੁਲਿਸ ਜਿਹੜੀ ਚੱਕ ਕਰਨ ਲੱਗ ਪਈ ਸੀਗੀ।
ਜੀ।
ਇੱਥੋਂ ਹੀ ਦੋ ਤਿੰਨ ਵਾਰੀ ਉਹਨਾਂ ਨੂੰ ਘਰੋਂ ਵੀ ਲੈ ਗਏ ਪੁਲਿਸ ਵਾਲੇ ਫੜ ਕੇ।
ਹੂੰ।
ਫਿਰ ਮੁੜ ਕੇ ਉਹ ਅਸਲ 'ਚ ਕਦੀ ਸੇਵਾ ਤੇ ਚਲ ਗਏ, ਕਦੀ ਘਰੇ ਆ ਗਏ, ਕਦੀ ਚਲੇ ਗਏ। ਫਿਰ ਉਹਨਾਂ ਨੂੰ ਫਿਰੋਜ਼ਪੁਰ ਦੀ ਪੁਲਿਸ ਨੇ ਫੜ ਲਿਆ।
ਜੀ।
ਉੱਥੋਂ ਫਿਰ ਪਿੰਡ ਦੀ ਪੰਚਾਇਤ ਜਾ ਕੇ ਦੋ ਤਿੰਨ ਵਾਰੀ ਛਡਾ ਕੇ ਲਿਆਏ। ਇੱਕ ਵਾਰੀ ਬਹੁਤ ਜ਼ਿਆਦਾ ਵੀ ਬਹੁਤ ਜ਼ਿਆਦਾ ਹੀ ਤਸ਼ੱਦਦ ਕੀਤਾ ਸੀਗਾ।
ਜੀ।
ਉਸ ਤੋਂ ਮਗਰੋਂ ਫਿਰ ਪੰਚਾਇਤ ਲੈ ਕੇ ਗਏ, ਫਿਰ ਹਾਜ਼ਰੀਆਂ ਲੱਗਦੀਆਂ ਰਹੀਆਂ। ਫਿਰ ਬਾਅਦ ਚ ਉਹਨਾਂ ਨੂੰ ਇੱਥੋਂ ਬਾਬੇ ਦੀਪ ਸਿੰਘ ਦੇ ਚੌਂਕ ਦੇ ਵਿੱਚੋਂ ਸੇਵਾ ਵਾਲੀ ਕੁੜਤੀ ਪਾਈ ਸੀ, ਇੱਥੋਂ ਗ੍ਰਿਫਤਾਰ ਕਰ ਲਿਆ।
ਜੀ।
ਫਿਰ ਉਹਨਾਂ ਨੂੰ ਫਿਰ ਨਹੀਂ ਛੱਡਿਆ। ਫਿਰ ਦੋ ਸਾਲ ਉਹਨਾਂ ਨੇ ਨਾਭਾ ਜੇਲ੍ਹ ਕੱਟੀ। ਨਾਭਾ ਜੇਲ੍ਹ ਤੋਂ ਆਣ ਕੇ ਫਿਰ ਉਹਨਾਂ ਦੀਆਂ ਹਾਜ਼ਰੀਆਂ ਲੱਗਦੀਆਂ ਰਹੀਆਂ, ਪੁਲਿਸ ਤੰਗ ਕਰਦੀ ਰਹੀ, ਫਿਰ ਹਾਜ਼ਰੀਆਂ ਲਾਓ, ਪੁਲਿਸ ਤੰਗ ਕਰਦੀ ਰਹੀ।
ਹੂੰ।
ਫਿਰ ਉਹਨਾਂ ਨੂੰ ਮੁੜ ਕੇ ਮਤਲਬ ਸਿੰਘਾਂ ਦੇ ਨਾਲ ਕੂਚ ਕਰਨਾ ਪਿਆ, ਘਰ ਛੱਡਣਾ ਪਿਆ, ਕਿਉਂਕਿ ਪੁਲਿਸ ਹੀ ਇੰਨਾ ਜ਼ਿਆਦਾ ਤਸ਼ੱਦਦ ਕਰਦੀ ਵੀ ਸਹਿਣ ਤੋਂ ਬਾਹਰ ਹੋ ਚੁੱਕਿਆ ਸੀ ਸਾਰਾ ਕੰਮ।
ਜੀ। ਜੀ। ਜਦੋਂ ਭਾਈ ਸਾਹਿਬ ਨੂੰ ਪੁਲਿਸ ਚੱਕ ਕੇ ਲੈ ਕੇ ਜਾਂਦੀ ਸੀ, ਕੀ ਉਸ ਵੇਲੇ ਉਹਨਾਂ ਦਾ ਸਿੱਖ ਜਿਹੜੇ ਉਸ ਵੇਲੇ ਦੇ ਹਾਲਾਤ ਸੀ, ਗਤੀਵਿਧੀਆਂ ਦੇ ਵਿੱਚ ਉਹ ਹੈਗੇ ਸੀ ਉਹ?
ਬਿਲਕੁਲ ਮੇਲ ਜੋਲ ਸੀ ਸਾਡੇ ਉੱਧਰ ਦੇ ਹੁੰਦੇ ਸੀ ਕਾਰਜ ਸਿੰਘ, ਇੱਕ ਕਾਰਜ ਸਿੰਘ ਆਲਾਂ ਤੋਂ ਸੀ ਵੀ ਬਾਬਾ ਕਾਫੀ ਸਿੰਘ ਸੀ ਨਾਮੀ, ਤੇ ਉਹਨਾਂ ਦੇ ਨਾਲ ਉਹਨਾਂ ਦਾ ਮੇਲ ਜੋਲ ਸੀ ਵੀ ਜਿਵੇਂ ਉਹਨਾਂ ਨੂੰ ਮਿਲਣਾ ਜੁਲਣਾ ਵੀ ਅਜੇ ਉਦੋਂ ਬਾਹਰ ਨਹੀਂ ਸੀ ਉਹ ਗਏ ਹੋਏ, ਵੀ ਉਹਨਾਂ ਨੂੰ ਮਿਲਣਾ ਜੁਲਣਾ ਹੀ ਸੀਗਾ।
ਜੀ। ਹੂੰ। ਜੀ।
ਇਸੇ ਸ਼ੱਕ ਦੇ ਆਧਾਰ ਤੇ ਵੀ ਜਲ ਪਾਣੀ ਛਕਾਉਣ ਦੇ ਆਧਾਰ ਤੇ ਪੁਲਿਸ ਲੈ ਜਾਂਦੀ ਸੀ ਚੱਕ ਕੇ।
ਹੂੰ।
ਫਿਰ ਇਹ ਜਦੋਂ ਇੰਨਾ ਜ਼ਿਆਦਾ ਤਸ਼ੱਦਦ ਤੋਂ ਬਾਅਦ ਉਹਨਾਂ ਨੇ ਸੋਚਿਆ ਵੀ ਹੁਣ ਘਰ ਰਹਿਣਾ। ਫਿਰ ਜਦੋਂ PUNJAB ਪੁਲਿਸ ਨੇ ਆਖਿਆ ਵੀ ਇਹਨਾਂ ਨੂੰ ਵੀ ਹਾਜ਼ਰੀਆਂ ਲਵਾਓ, ਫਿਰ ਸਾਨੂੰ ਖਬਰ ਮਿਲੀ ਇਹਨਾਂ ਨੂੰ ਥਾਣੇ ਦੇ ਵਿੱਚੋਂ ਵੀ ਇਹਨਾਂ ਨੂੰ ਹੁਣ ਚੁੱਕ ਕੇ ਇਹਨਾਂ ਦਾ ਮੁਕਾਬਲਾ ਬਣਾ ਦੇਣਾ ਵਾ।
ਹਾਂਜੀ।
ਉਸ ਤੋਂ ਮਗਰੋਂ ਇਹਨਾਂ ਨੇ ਘਰ ਛੱਡ ਦਿੱਤਾ। ਫਿਰ ਫਿਰ ਇਹ ਬੱਬਰ ਖਾਲਸਾ ਜਥੇਬੰਦੀ ਨਾਲ ਸੰਬੰਧਿਤ ਹੋ ਗਏ।
ਜੀ। ਸੋ ਭਾਈ ਸਾਹਿਬ ਜੀ ਦੀ ਸ਼ਹੀਦੀ ਕਿਵੇਂ ਹੋਈ?
ਸ਼ਹੀਦੀ ਇਹਨਾਂ ਦੀ ਹੋਈ ਏ ਉੱਨੀ ਸੌ ਉਨਾਨਵੇਂ ਦੇ ਵਿੱਚ ਹੀ ਐਂਡ ਤੇ ਹੋਈ ਹੈ ਸ਼ਹੀਦੀ, ਅਕਤੂਬਰ ਮਹੀਨੇ ਤੋਂ, ਜਾਂ ਉਨੱਤੀ ਅਕਤੂਬਰ ਨੂੰ, ਪਿੰਡ ਮੱਦਰ ਚੂੰਗਾ ਭਿੱਖੀਵਿੰਡ
ਜੀ। ਮੁਕਾਬਲਾ ਬਣਾਇਆ ਗਿਆ।
ਮੁਕਾਬਲਾ ਬਣਾਇਆ ਗਿਆ। ਉੱਥੇ ਮੁਖਬਰੀ ਐਸ ਐਸ ਪੀ ਬਲਦੇਵ ਸਿੰਘ ਤਰਨਤਾਰਨ, ਇਹਨੂੰ ਮੁਖਬਰੀ ਸੀ ਵੀ ਉੱਥੇ ਬੈਠੇ ਨੇ, ਇਹ ਪੰਜ ਛੇ ਜਣੇ ਬੈਠੇ ਸੀਗੇ।
ਹੂੰ।
ਇਹਦੇ ਨਾਨਕਿਆਂ ਦਾ ਪਿੰਡ ਸੀਗਾ।
ਜੀ।
ਕੁਛ ਮਤਲਬ ਸਾਨੂੰ ਇਹ ਵੀ ਪਤਾ ਵੀ ਇਹਦੇ ਨਾਨਕਿਆਂ ਨੇ ਵੀ ਮੁਖਬਰੀ ਕੀਤੀ, ਜਿਨ੍ਹਾਂ ਦੇ ਘਰੇ ਸੀਗੇ ਉਹਨਾਂ ਨੇ ਵੀ ਮੁਖਬਰੀ ਕੀਤੀ ਇਹਦੀ।
ਹੂੰ।
ਉਹਨਾਂ ਦਾ ਪੂਰਾ ਹੱਥ ਸੀ ਵਿੱਚ ਇਹਨੂੰ, ਪਰਿਵਾਰ, ਨਾਨਕੇ ਪਰਿਵਾਰ ਦਾ ਪੂਰਾ ਹੱਥ ਸੀਗਾ ਵਿੱਚ।
ਪਰਿਵਾਰ। ਜੀ। ਕੀ ਵਜ੍ਹਾ ਕੀ ਸੀ?
ਇਹ ਨਹੀਂ ਪਤਾ ਕੋ, ਸਾਨੂੰ ਤੇ ਇਹੀ ਪਤਾ ਲੱਗਾ ਵੀ ਉਹ ਪੈਸੇ ਤੇ ਬੇਈਮਾਨ ਹੋਏ ਨੇ ਜਾਂ ਹਥਿਆਰਾਂ ਤੇ ਬੇਈਮਾਨ ਹੋਏ ਨੇ।
ਹੂੰ।
ਸਾਨੂੰ ਤੇ ਇੰਨੀ ਖਬਰ ਹੀ ਮਿਲੀ ਹੈ। ਮੈਂ ਉਸ ਟਾਈਮ ਜੇਲ੍ਹ ਦੇ ਵਿੱਚ ਸੀਗੀ।
ਤੁਹਾਡੀ ਉਹਨਾਂ ਤੋਂ ਪਹਿਲਾਂ ਗ੍ਰਿਫਤਾਰੀ ਹੋਈ?
ਮੇਰੀ ਉਹਨਾਂ ਤੋਂ ਪਹਿਲਾਂ ਗ੍ਰਿਫਤਾਰੀ ਹੋਈ ਸੀ। ਪਿੰਡ ਮਰਾਣਾ, ਇੱਥੇ ਹਰੀਕਿਆਂ ਦੇ ਨਾਲ ਹੀ ਉਰਲੇ ਪਾਸੇ ਪਿੰਡ ਮਰਾਣਾ ਹੈ।
ਹਾਂਜੀ।
ਬਾਬੇ ਮੁੰਡੇ ਪਿੰਡੀਆਂ ਦਾ ਗੁਰਦੁਆਰੇ ਤੁਰਾਂ ਇੱਕ ਬੈਗ ਸੀਗੀ।
ਜੀ।
ਉੱਥੋਂ ਹੀ ਕਾਫੀ ਰਾਤ ਸਿੰਘਾਂ ਦੀ ਮੀਟਿੰਗ ਸੀਗੀ ਉੱਥੇ।
ਹੂੰ।
ਵਾਹਵਾ ਕੋਈ ਚਾਲੀ ਪੰਜਾਹ ਸਿੰਘਾਂ ਦੀ ਮੀਟਿੰਗ ਸੀ, ਕੁਛ ਖਿੱਲਰ ਪੁੱਲਰ ਗਏ, ਉੱਥੇ ਦਸ ਕੁ ਸਿੰਘ ਰਹਿ ਗਏ ਸੀਗੇ।
ਜੀ।
ਤੇ ਮੁਖਬਰ ਨੇ ਜਦੋਂ ਮੁਖਬਰੀ ਦਿੱਤੀ ਤੇ ਮਤਲਬ ਸੀ ਆਰ ਪੀ PUNJAB ਪੁਲਿਸ ਨੇ ਘੇਰਾ ਪਾ ਲਿਆ।
ਜੀ।
ਕਾਫੀ ਜ਼ਿਆਦਾ ਵੱਡਾ ਘੇਰਾ ਪਾਇਆ ਸੀ। ਤੇ ਜਦੋਂ ਮੈਂ ਇਸ਼ਨਾਨ ਕਰਦੀ ਪਈ ਸੀਗੀ ਤੇ ਮੈਂ ਵੇਖਿਆ ਵੀ ਘੇਰਾ ਪੈ ਗਿਆ, ਤੇ ਮੈਂ ਜਥੇਦਾਰ ਨੂੰ ਦੱਸਿਆ। ਜਥੇਦਾਰ ਹੋਣਾਂ ਕਿਹਾ ਵੀ ਤੁਸੀਂ ਵੀ ਭੱਜੋ। ਮੈਂ ਕਿਹਾ ਵੀ ਨਹੀਂ, ਤੁਸੀਂ ਜਾਓ, ਵੀ ਮੈਂ ਤੇ ਇਸ਼ਨਾਨ ਕਰਦੀ ਪਈ, ਤੁਸੀਂ ਹੁਣ ਜਾਓ। ਇਹ ਅੱਠ ਦਸ ਜਣੇ ਸੀ, ਇਹ ਉੱਥੋਂ ਫਾਇਰਿੰਗ ਕਰਦੇ ਹੋਏ ਮਰਾਣੇ ਵਾਲੀ ਮੇਨ ਰੋਡ ਤੇ ਚੜ੍ਹੇ ਆਣ ਕੇ।
ਹੂੰ।
ਦੋ ਚਾਰ ਕਿੱਲੇ ਪੁਲਿਸ ਇਹਨਾਂ ਦੇ ਮਗਰ ਲੱਗੀ ਏ।
ਜੀ।
ਫਿਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਮੇਨ ਰੋਡ ਤੇ ਇਹਨਾਂ ਨੇ ਚੜ੍ਹ ਜਾਣਾ, ਫਿਰ ਇਹਨਾਂ ਨੇ ਪਿੱਛਾ ਹਟਾ ਦਿੱਤਾ।
ਹੂੰ। ਜੀ।
ਤੇ ਉਦੋਂ ਉੱਥੋਂ ਮੈਨੂੰ ਗ੍ਰਿਫਤਾਰ ਕਰ ਲਿਆ। ਉੱਥੋਂ ਗ੍ਰਿਫਤਾਰ ਕਰਕੇ ਮੈਨੂੰ ਇਹ ਲੈ ਗਏ ਨੇ ਫਤਿਹਾਬਾਦ ਵਾਲੀ ਚੌਂਕੀ। ਇੱਕ ਰਾਤ ਉੱਥੇ ਮੈਨੂੰ ਇਹਨਾਂ ਨੇ ਰੱਖਿਆ ਨੇ ਫਤਿਹਾਬਾਦ ਚੱਲ ਚੌਂਕੀ। ਉੱਥੇ ਮੈਨੂੰ ਇਹਨਾਂ ਕੁਛ ਨਹੀਂ ਕਿਹਾ। ਸੀ ਆਰ ਪੀ ਦਾ ਅਫਸਰ ਬਹੁਤ ਵਧੀਆ ਸੀਗਾ, ਉਹਨੇ ਮੈਨੂੰ ਸਾਰਾ ਦੱਸਿਆ ਵੀ ਬੇਟਾ ਤੂੰ ਐਵੇਂ ਐਵੇਂ ਬਿਆਨ ਦਵੀਂ, ਐਵੇਂ ਐਵੇਂ ਕਰੀਂ। ਪਹਿਲਾਂ ਤਾਂ ਕੁਛ ਅਫਸਰ ਸੀ ਜਿਹੜੇ ਉਹਨਾਂ ਨੇ ਮੈਨੂੰ ਘਰੇ ਹੀ ਉੱਥੇ ਅੰਦਰ ਵਾੜ ਕੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਉਹ ਘਰ ਵਾਲਾ ਵੀ ਇੱਕ ਮੈਂਬਰ ਨਾਲ ਸੀਗਾ, ਉਹ ਬੀਬੀ ਇੱਕ ਉਹਨਾਂ ਦਾ ਹਸਬੈਂਡ, ਦੋਵੇਂ ਉਹ ਉਹ ਵੀ ਮੇਰੇ ਨਾਲ ਸੀ।
ਜੀ।
ਬੀਬੀ ਨੂੰ ਤਾਂ ਛੱਡ ਆਏ ਬੱਚਿਆਂ ਦੇ ਕੋਲ, ਉਹਨੂੰ ਨਾਲ ਹੀ ਲੈ ਲਿਆ। ਉੱਥੇ ਸਾਨੂੰ ਇਹਨਾਂ ਨੇ ਇੰਟਰੋਗੇਟ ਘਰੇ ਹੀ ਕਰਨਾ ਸ਼ੁਰੂ ਕਰ ਦਿੱਤਾ। ਫਿਰ ਮੈਨੂੰ ਜਦੋਂ ਫਤਿਹਾਬਾਦ ਦਾ ਲੈ ਆਏ, ਫਿਰ PUNJAB ਉਹਨੇ ਅਫਸਰ ਨੇ ਮੈਨੂੰ ਸੀ ਆਰ ਪੀ ਦੇ ਨੇ ਕਿਹਾ ਵੀ ਬੇਟਾ ਜੋ ਵੀ ਬਿਆਨ ਦੇਵੇਂਗੀ, ਉਹਨੇ ਮੈਨੂੰ ਸਭ ਤੋਂ ਵੱਖਰਿਆਂ ਕਰਕੇ ਇੱਕ ਕਮਰੇ ਦੇ ਵਿੱਚ ਕਿਹਾ ਵੀ ਜੋ ਵੀ ਇੱਥੇ ਮੈਨੂੰ ਬਿਆਨ ਲਿਖਾਵੇਂਗੀ ਨਾ, ਤੈਨੂੰ ਇਹਨਾਂ ਥਾਂ ਥਾਂ ਤੇ ਥਾਣਿਆਂ ਦੇ ਵਿੱਚ ਲਿਜਾਣਾ ਹੈ, ਹਰ ਇੱਕ ਥਾਣੇ ਦੇ ਵਿੱਚ ਤੂੰ ਇਹੀ ਬਿਆਨ ਦੇਣਾ ਹੈ।
ਜੀ। ਹੂੰ।
ਰਾਤ ਮੈਨੂੰ ਫਿਰ ਇਹ ਮੈਨੂੰ ਲੈ ਆਏ ਨੇ ਸਰਹਾਲੀ ਥਾਣੇ ਦੇ ਵਿੱਚ।
ਜੀ।
ਸਰਹਾਲੀ ਥਾਣੇ ਦੇ ਵਿੱਚ ਮੈਨੂੰ ਇਹਨਾਂ ਲਗਾਤਾਰ ਅੱਠ ਦਿਨ ਮੇਰੇ ਤੇ ਇਹਨਾਂ ਨੇ ਤਸ਼ੱਦਦ ਕੀਤਾ ਹੈ। ਐਸ ਐਸ ਪੀ ਬਲਦੇਵ ਸਿੰਘ।
ਮਤਲਬ ਮਹਿਲਾ ਪੁਲਿਸ ਕਰਮੀ ਕੋਈ ਨਹੀਂ ਸੀ?
ਬਿਲਕੁਲ ਨਹੀਂ, ਮਹਿਲਾ ਪੁਲਿਸ ਕੋਈ ਨਹੀਂ ਸੀ ਕੋਲ ਵੀ, ਕੋਈ ਮਤਲਬ ਰਹਿਣ ਵਾਲਾ ਵੀ ਨਹੀਂ ਸੀ ਕੋਲ। ਮਹਿਲਾ ਪੁਲਿਸ ਨੂੰ ਕੋਲ ਰਹਿਣ ਵੀ ਨਹੀਂ ਸੀ ਦਿੰਦੇ, ਰਾਤ ਨੂੰ ਵੀ ਇਕੱਲਿਆਂ ਨੂੰ ਛੱਡਦੇ ਸੀਗੇ।
ਹੂੰ।
ਤੇ ਇਹਨਾਂ ਨੇ ਐਸ ਐਸ ਪੀ ਬਲਦੇਵ ਸਿੰਘ ਨੇ ਖੁਦ ਮੇਰੇ ਮੂੰਹ ਤੇ ਆਪ ਚਪੇੜਾਂ ਮਾਰੀਆਂ। ਮੇਰੇ ਸਾਰੇ ਥਾਣੇ ਦੇ ਵਿੱਚ ਸਾਰੇ ਵਸਤਰ ਉਤਾਰੇ ਗਏ।
ਜੀ।
PUNJAB ਪੁਲਿਸ ਦੇ ਕੈਟ ਸੀ, ਕਾਲੇ ਕੱਛੇ ਕਾਲੀਆਂ ਬਨੈਣਾਂ ਪਾਈਆਂ ਸੀ, ਸ਼ਰਾਬ ਨਾਲ ਧੁੱਤ ਹੁੰਦੇ ਸੀਗੇ। ਉਹਨਾਂ ਨੇ ਮੈਨੂੰ ਇੰਨਾ ਕੁ ਜ਼ਿਆਦਾ ਪੁੱਠਿਆਂ ਟੰਗਿਆ, ਮੇਰੇ ਨਹੁੰ ਖਿੱਚੇ, ਬਿਜਲੀਆਂ ਲਾਈਆਂ ਮੈਨੂੰ।
ਜੀ।
ਉਹ ਘਰ ਵਾਲੇ ਨੂੰ ਅਲਫ ਨੰਗਾ ਕਰਕੇ ਮੇਰੇ ਸਾਹਮਣੇ ਕੁੱਟਦੇ ਰਹੇ, ਮੈਨੂੰ ਉਹਦੇ ਸਾਹਮਣੇ ਕੁੱਟਦੇ ਰਹੇ।
ਉਸ ਵੇਲੇ ਉਮਰ ਕਿੰਨੀ ਸੀ ਤੁਹਾਡੀ?
ਮੇਰੀ ਅਠਾਰਾਂ ਤੋਂ ਉੱਨੀ ਸਾਲ ਦੀ ਉਮਰ ਸੀ।
ਤੇ ਭਾਈ ਰੇਸ਼ਮ ਸਿੰਘ ਉਹਨਾਂ ਦੀ?
ਉਹਨਾਂ ਦੀ ਉਮਰ ਕੋਈ ਹੈਗੀ ਸੀ ਚੌਵੀ ਪੱਚੀ ਸਾਲ।
ਜੀ।
ਹਾਂਜੀ,
ਤੁਹਾਨੂੰ ਸ਼ਹੀਦੀ ਦੀ ਖਬਰ ਕਦੋਂ ਮਿਲੀ ਉਹਨਾਂ ਨੂੰ?
ਉਹ ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ। ਫਿਰ ਮੈਨੂੰ ਉੱਥੋਂ ਹਰੀਕੇ ਥਾਣੇ ਲਿਆਂਦਾ ਗਿਆ।
ਹਾਂਜੀ।
ਹਰੀਕੇ ਥਾਣੇ ਮੱਖਣ ਜਲਾਦ ਨੇ ਉੱਥੋਂ ਹਰੀ ਸਰਹਾਲੀ ਥਾਣੇ ਤੋਂ ਮੈਨੂੰ ਹਰੀਕੇ ਥਾਣੇ ਲਿਆਂਦਾ ਹੈ। ਉੱਥੇ ਮੈਨੂੰ ਘੱਟ ਤੋਂ ਘੱਟ ਲਗਾਤਾਰ ਇਹਨੇ ਪੰਦਰਾਂ ਦਿਨ ਰੱਖਿਆ।
ਜੀ।
ਉੱਥੇ ਮੈਨੂੰ ਇਹਨੇ ਐਸਐਸਪੀ ਬਲਦੇਵ ਸਿੰਘ, ਮੱਖਣ ਜਲਾਦ, ਇਹਨਾਂ ਮੈਨੂੰ ਦੋਵਾਂ ਨੇ ਬਹੁਤ ਜ਼ਿਆਦਾ ਹੀ ਤਸ਼ੱਦਦ ਕੀਤਾ ਮੇਰੇ ਤੇ,
ਜੀ।
ਨਾ ਸਹਿਣਯੋਗ ਵਾਲਾ ਹੀ ਹਿਸਾਬ ਸੀਗਾ। ਕਿਉਂਕਿ ਫਿਰ ਇੱਥੋਂ ਤਾਈਂ ਕਿ ਜਥੇਦਾਰ ਨੂੰ ਪਤਾ ਵੀ ਲੱਗ ਗਿਆ ਸੀ ਵੀ ਇੰਨਾ ਜ਼ਿਆਦਾ ਤਸ਼ੱਦਦ। ਮੈਂ ਉੱਥੋਂ ਦਾ ਇੱਕ ਬੇਟਾ ਸਰਪੰਚ ਸੀ ਹਰੀਕਿਆਂ ਦਾ, ਖੱਤਰੀ ਭਰਾ ਸੀ ਉਹ, ਉਹ ਮੈਨੂੰ ਮਤਲਬ ਥਾਣੇ 'ਚ ਵੇਖਣ ਆਉਂਦਾ ਸੀ, ਚਾਹ ਰੋਟੀ ਫੜਾਉਣ ਆਉਂਦਾ ਸੀਗਾ। ਉਹਨੂੰ ਮੈਂ ਦੱਸਿਆ ਵੀ ਹੁਣ ਮੇਰੀ ਬਸ ਹੋਈ ਪਈ ਵੀ ਮੇਰੀ ਬਹੁਤ ਮੰਦੀ ਹਾਲਤ ਆ।
ਜੀ।
ਉਹਨੇ ਫਿਰ ਮੈਨੂੰ ਉਹਨੇ ਜਥੇਦਾਰ ਨੂੰ ਖਬਰ ਲਾਈ ਵੀ ਆਹ ਚੱਕਰ ਹੈ। ਫਿਰ ਜਥੇਦਾਰ ਨੇ ਥਾਣੇ ਨੂੰ ਘੇਰਾ ਵੀ ਆਣ ਕੇ ਪਾਇਆ, ਉਹਨੇ ਫਾਇਰਿੰਗ ਵੀ ਥਾਣੇ ਦੇ ਘੇਰੇ ਘੇਰੇ ਕੀਤੀ। ਤੇ ਫਿਰ ਉਹਨੇ ਥਾਣੇ ਨੂੰ ਮਤਲਬ ਮੈਨੂੰ ਉੱਥੋਂ ਕੱਢ ਕੇ ਮੈਨੂੰ ਐਸਐਚਓ ਦੀ ਕੋਠੀ 'ਚ ਲਿਜਾਇਆ ਲਿਜਾਇਆ ਗਿਆ ਵੀ ਇਹਨੂੰ ਇੱਥੋਂ ਲੈ ਨਾ ਜਾਵੇ ਉਹ। ਬਾਅਦ ਦੇ ਵਿੱਚ ਫਿਰ ਮੈਨੂੰ ਇਹਨਾਂ ਨੇ ਉਦੋਂ ਉਦੋਂ ਪਹਿਲਾਂ ਤਸ਼ੱਦਦ ਕਰ ਚੁੱਕੇ ਸੀ ਬਹੁਤ ਜ਼ਿਆਦਾ।
ਜੀ।
ਫਿਰ ਉਸ ਤੋਂ ਮਗਰੋਂ ਦੋ ਇਹ ਮੱਖਣ ਜਲਾਦ ਆਪ ਮੇਰੇ ਕੋਟ ਨਾਲ ਆਉਂਦਾ ਰਿਹਾ। ਕੋਲ ਐਸਐਸਪੀ ਬਲਦੇਵ ਸਿੰਘ ਬੈਠਾ ਹੈ, ਮੱਖਣ ਜਲਾਦ, ਇਹ ਦੋਵੇਂ ਰਾਤ ਨੂੰ ਆਉਂਦੇ ਸੀ, ਦੋਵੇਂ ਮੈਨੂੰ ਆਪ ਤਸ਼ੱਦਦ ਕੋਲ ਬਹਿ ਕੇ ਕਰਵਾਉਂਦੇ ਸੀਗੇ।
ਜੀ।
ਬਾਅਦ ਚ ਫਿਰ ਇਹਨਾਂ ਦੋ ਕੁ ਦਿਨ ਪਿੱਛੋਂ ਫਿਰ ਮੈਨੂੰ ਇਹਨਾਂ ਨੇ ਵੀ ਮੇਰੇ ਇੱਥੇ ਪੱਟੀ ਮੈਨੂੰ ਪੇਸ਼ ਕੀਤਾ, ਇਹ ਰਿਮਾਂਡ ਮੰਗਿਆ ਇਹਨਾਂ ਨੇ। ਇਹਨੇ ਜੱਜ ਬਹੁਤ ਛੋਟੀ ਉਮਰ 'ਚ ਸੀ, ਜੱਜ ਵੀ ਉਹ ਵੀ ਬਹੁਤ ਵਧੀਆ ਸੀ, ਨਿੱਘੇ ਸੁਭਾਅ ਦੇ ਸੀ। ਉਹਨਾਂ ਨੇ ਮੇਰਾ ਰਿਮਾਂਡ ਨਹੀਂ ਦਿੱਤਾ। ਉਹਨਾਂ ਕਿਹਾ ਵੀ ਇਹਦੇ ਤੇ ਅੱਗੇ ਹੀ ਦੋ ਮੇਰੀਆਂ ਉਂਗਲਾਂ ਟੁੱਟੀਆਂ ਹੋਈਆਂ ਸੀਗੀਆਂ।
ਜੀ।
ਇਹਨਾਂ ਨੇ ਕਿਹਾ ਵੀ ਇਹਦੇ ਅੱਗੇ ਹੀ ਰਿਮਾਂਡ ਲੈਣ ਜੋਗਾ ਤੁਸੀਂ ਅੱਗੇ ਨਹੀਂ ਛੱਡਿਆ। ਉਸ ਤੋਂ ਮਗਰੋਂ ਮੈਨੂੰ ਫਿਰ ਥਾਣੇ ਲਾਏ। ਉਸ ਤੋਂ ਮਗਰੋਂ ਸ਼ਾਮ ਨੂੰ ਮੇਰੀ ਇਹਨਾਂ ਅੰਮ੍ਰਿਤਸਰ ਗੁਮਟਾਲਾ ਜੇਲ੍ਹ ਰਵਾਨਗੀ ਪਾਤੀ।
ਜੀ। ਕਿੰਨਾ ਸਮਾਂ ਰਹੇ ਜੇਲ੍ਹ 'ਚ?
ਮੈਂ ਪੰਦਰਾਂ ਕੁ ਮਹੀਨੇ ਰਹੀ ਜੇਲ੍ਹ 'ਚ।
ਪੰਦਰਾਂ ਮਹੀਨੇ। ਤੇ ਤੁਹਾਨੂੰ ਸਿੰਘ ਸਾਹਿਬ ਦੀ ਸ਼ਹੀਦੀ ਦੀ ਖਬਰ ਕਦੋਂ ਮਿਲੀ?
ਹਾਂਜੀ ਹਾਂਜੀ, ਮੈਨੂੰ ਜੇਲ੍ਹ 'ਚ ਮਿਲੀ ਸ਼ਾਮ ਦੇ ਪੰਜ ਵਜੇ, ਉਨੱਤੀ ਅਕਤੂਬਰ ਵਾਲਾ ਦਿਨ, ਸ਼ਾਮ ਦੇ ਪੰਜ ਵਜੇ ਨੇ ਤੇ ਰਮਨ ਕੁਮਾਰ ਨੇ ਖਬਰ ਦਿੱਤੀ ਹੈ, ਸ਼ਹੀਦ ਭਾਈ ਰੇਸ਼ਮ ਸਿੰਘ ਬੱਬਰ ਮੁਕਾਬਲੇ 'ਚ ਮਾਰਿਆ ਗਿਆ।
ਜੀ।
ਪਰ ਮੈਨੂੰ ਯਕੀਨ ਨਹੀਂ ਆਇਆ ਉਸ ਟਾਈਮ, ਮੈਨੂੰ ਯਕੀਨ ਨਹੀਂ ਆਇਆ। ਫਿਰ ਵੀ ਮੈਂ ਬੜਾ ਵੱਡਾ ਦਿਲ ਕਰਕੇ ਮੈਂ ਮੈਂ ਕਿਹਾ ਵੀ ਅੱਗੇ ਵੀ ਕਈ ਵਾਰੀ ਖਬਰਾਂ ਮਿਲੀਆਂ ਨੇ ਤੇ ਹੋ ਸਕਦਾ ਹੁਣ ਵੀ ਝੂਠੀ ਹੋਵੇ,
ਜੀ।
ਪਰ ਨਹੀਂ, ਉਹ ਖਬਰ ਬਿਲਕੁਲ ਸੱਚੀ ਸੀਗੀ।
ਤੇ ਉਸ ਤੋਂ ਮਗਰੋਂ ਅਗਲੇ ਦਿਨ ਮੇਰੇ ਭੈਣ ਭਰਾ ਸਾਰੇ ਚਲੇ ਗਏ ਮੇਰੀ ਮੁਲਾਕਾਤ ਕਰਨ। ਉਹਨਾਂ ਮੈਨੂੰ ਦੱਸਿਆ ਜਾ ਕੇ ਆਹ ਗੱਲ ਬਣ ਗਈ। ਪੱਟੀ ਇਹਨਾਂ ਦਾ ਸੰਸਕਾਰ ਹੋਇਆ। ਇੱਕ ਬਲਵੀਰ ਸਿੰਘ ਬਲਵੀਰ ਸਿੰਘ ਟੁੰਡਾ ਸੀਗਾ ਇਹਨਾਂ ਦੇ ਨਾਲ, ਦੋ ਸਿੰਘ ਹੋਰ ਸੀ, ਉਹਨਾਂ ਦੇ ਮੈਨੂੰ ਨਾਮ ਤਾਂ ਨਹੀਂ ਯਾਦ। ਇਹਨਾਂ ਦਾ ਚੌਂ ਜਣਿਆਂ ਦਾ ਇੱਥੇ ਪੱਟੀ ਸੰਸਕਾਰ ਕੀਤਾ ਗਿਆ।
ਜੀ।
ਤੇ ਉਸ ਤੋਂ ਮਗਰੋਂ ਫਿਰ ਵੀ ਮੇਰੀ ਪੰਜ ਮਹੀਨੇ ਫਿਰ ਵੀ ਐਸਐਸਪੀ ਬਲਦੇਵ ਸਿੰਘ ਨੇ ਮੇਰੀ ਜ਼ਮਾਨਤ ਨਹੀਂ ਦਿੱਤੀ। ਸ਼ਹੀਦ ਹੋਣ ਤੋਂ ਪਿੱਛੋਂ ਮੈਂ ਜੇਲ੍ਹ 'ਚ ਵੀ ਬੜੇ ਤਰਲੇ ਲਏ ਵੀ ਮੈਨੂੰ ਇੱਕ ਵਾਰੀ ਇਜਾਜ਼ਤ ਦਿੱਤੀ ਜਾਵੇ ਵੀ ਮੈਂ ਉਹਨਾਂ ਦੇ ਦਰਸ਼ਨ ਕਰ ਸਕਾਂ, ਪਰ ਨਹੀਂ, ਮੈਨੂੰ ਇਜਾਜ਼ਤ ਨਹੀਂ ਮਿਲੀ।
ਜੀ। ਤੁਸੀਂ ਸੰਸਕਾਰ ਤੇ ਨਹੀਂ ਗਏ?
ਨਹੀਂ, ਸੰਸਕਾਰ ਤੇ ਨਹੀਂ ਗਏ। ਮੇਰਾ ਪਰਿਵਾਰ ਸੀ ਸਾਰਾ, ਮਖੂ ਸ਼ਹਿਰ ਸੀ, ਲਾਗੇ ਲਾਗੇ ਦੇ ਹਰੀਕਾ ਸ਼ਹਿਰ ਸੀ ਸਾਰਾ।
ਹੂੰ।
ਮੇਰੇ ਸਾਰੇ ਭੈਣ ਭਰਾ ਰਿਸ਼ਤੇਦਾਰ ਸੀ, ਪਰ ਮੈਨੂੰ ਨਹੀਂ, ਮੇਰੇ ਮਾਤਾ ਨੇ ਹੱਥੀਂ ਸੰਸਕਾਰ ਕੀਤਾ, ਮੇਰੇ ਪਿਤਾ ਨੇ ਹੱਥੀਂ ਸੰਸਕਾਰ ਕੀਤਾ, ਉਹਨਾਂ ਦੇ ਭਾਈ ਸੀਗੇ, ਉਹਨਾਂ ਦੇ ਮਾਂ ਪਿਓ ਸੀ, ਪਰ ਮੈਨੂੰ ਦਰਸ਼ਨ ਕਰਨ ਦਾ ਇਜਾਜ਼ਤ ਨਹੀਂ ਮਿਲੀ।
ਤੁਹਾਡੇ ਬੱਚਾ ਕੋਈ ਨਹੀਂ?
ਬੱਚੇ ਮੈਨੂੰ ਤਿੰਨ ਕੁ ਚਾਰ ਮਹੀਨੇ ਸੀਗੇ ਤੇ ਇਹਨੇ ਮੱਖਣ ਜਲਾਦ ਨੇ ਮੈਨੂੰ ਇੰਟਰੋਗੇਟ ਹੀ ਇੰਨਾ ਕੀਤਾ ਸੀ।
ਜੀ।
ਬਾਅਦ ਚ ਫਿਰ ਮੈਨੂੰ ਇਹਨਾਂ ਨੇ ਟੀਕਾ ਲਵਾਇਆ।
ਹੂੰ।
ਇਹਨਾਂ ਨੇ ਮੇਰਾ ਬੱਚਾ ਐਵੇਂ ਜਾਇਆ ਕੀਤਾ, ਮੱਖਣ ਜਲਾਦ ਨੇ ਕੀਤਾ।
ਜੀ।
ਉਹਦੇ ਵਿੱਚ ਐਸਐਸਪੀ ਬਲਦੇਵ ਸਿੰਘ ਨਹੀਂ ਸੀਗਾ, ਉਹ ਮੱਖਣ ਜਲਾਦ ਨੇ ਕੀਤਾ ਸੀ।
ਜੀ।
ਪੰਜ ਮਹੀਨੇ ਜਥੇਦਾਰ ਦੀ ਸ਼ਹੀਦੀ ਤੋਂ ਬਾਅਦ ਵੀ ਮੇਰੇ ਮਾਂ ਪਿਓ ਨੂੰ ਜ਼ਮਾਨਤ ਨਹੀਂ ਸੀ ਮਿਲਦੀ ਵੀ ਉਹ ਦੋ ਦਿਨ ਲਗਾਤਾਰ ਐਸਐਸਪੀ ਬਲਦੇਵ ਸਿੰਘ ਦੇ ਕੋਠੀ ਦੇ ਮੂਹਰੇ ਜਾ ਕੇ ਤਰਨ ਤਾਰਨ ਬੈਠੇ ਰਹੇ।
ਹੂੰ।
ਆਉਂਦਾ ਸੀ ਚਲਿਆ ਜਾਂਦਾ ਸੀ, ਉਹ ਬੈਠੇ ਹੀ ਆਉਂਦਾ ਜਾਂਦਾ ਸੀ, ਭੁੱਖੇ ਤੇ ਚੱਲ ਜਾਂਦੇ। ਰਾਤਾਂ ਵੀ ਉਹਨਾਂ ਨੇ ਉੱਥੇ ਕੱਟੀਆਂ ਤਰਨ ਤਾਰਨ। ਫਿਰ ਉਹਨੇ ਤੀਜੇ ਦਿਨ ਜਾ ਕੇ ਮੇਰੀ ਜ਼ਮਾਨਤ ਲਿਖ ਕੇ ਦਿੱਤੀ।
ਜੀ।
ਉਸ ਤੋਂ ਮਗਰੋਂ ਫਿਰ ਮੇਰੀ ਜ਼ਮਾਨਤ ਹੋਈ। ਫਿਰ ਵੀ ਮੈਂ ਜ਼ਮਾਨਤ ਕਰਾ ਕੇ ਵੀ ਮੈਂ ਘਰੇ ਆ ਗਈ ਸੀ ਆਪਣੇ ਪੇਕੇ ਪਿੰਡ ਵਰਪਾਲ। ਉੱਥੋਂ ਵੀ ਅੱਗੋਂ ਮੈਨੂੰ ਪੁਲਿਸ ਅੱਗੋਂ ਚੁੱਕਣ ਵਾਸਤੇ ਬੈਠੀ ਹੋਈ ਸੀਗੀ।
ਹੂੰ।
ਸਰਦਾਰ ਕਵਲਜੀਤ ਸਿੰਘ ਇੰਸਪੈਕਟਰ ਸੀ, ਉਹ ਮੇਰੇ ਸਹੁਰਾ ਸਾਹਿਬ ਦੇ ਬਿਲਕੁਲ ਵੀ ਮਤਲਬ ਕਰੀਬੀ ਸੀਗੇ।
ਜੀ।
ਜਦੋਂ ਸਾਰੀ ਉਹਨਾਂ ਪੁੱਛਗਿੱਛ ਕੀਤੀ, ਮੈਂ ਦੱਸਿਆ, ਤੇ ਫਿਰ ਉਹ ਮੈਨੂੰ ਉਹਨਾਂ ਦੇ ਮਨ ਮਿਹਰ ਪਈ, ਮੈਨੂੰ ਛੱਡ ਕੇ ਕਹਿੰਦੇ ਵੀ ਤੁਸੀਂ ਹਾਜ਼ਰੀ ਲਵਾ ਆਇਆ ਜੇ ਤੇ ਕੋਈ ਗੱਲ ਨਹੀਂ। ਫਿਰ ਉਹਨਾਂ ਨੂੰ ਸਾਡੇ ਪਰ ਸਹੁਰੇ ਪਰਿਵਾਰ ਬਾਰੇ ਵੀ ਸਾਰਾ ਪਤਾ ਸੀਗਾ।
ਜੀ।
ਹਾਂਜੀ।
ਭੈਣ ਜੀ, ਪੰਦਰਾਂ ਮਹੀਨੇ ਤੁਸੀਂ ਜੇਲ੍ਹ ਕੱਟੀ ਹੈ, ਉਸ ਤੋਂ ਬਾਅਦ ਜਦੋਂ ਭਾਈ ਸਾਹਿਬ ਜੀ ਦੀ ਸ਼ਹੀਦੀ ਹੋ ਜਾਂਦੀ ਹੈ,
ਹਾਂਜੀ। ਹਾਂਜੀ।
ਜਿਹੜੀਆਂ ਪੰਥਕ ਜਥੇਬੰਦੀਆਂ ਆ, ਪੰਥਕ ਜਥੇਬੰਦੀਆਂ ਦੀ ਤੁਹਾਡੇ ਤੱਕ ਪਹੁੰਚ ਹੋਈ ਜਾਂ ਫਿਰ ਜਿਹੜੇ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਹੋਏ ਨੇ ਉਹਨਾਂ ਨੇ ਤੁਹਾਡੀ ਆਵਾਜ਼ ਚੁੱਕੀ?
ਹਾਂਜੀ। ਵੀਰ ਜੀ, ਮੇਰੀ ਕਿਸੇ ਵੀ ਜਥੇਬੰਦੀ ਨੇ ਕੋਈ ਆਵਾਜ਼ ਨਹੀਂ ਚੁੱਕੀ, ਕਿਸੇ ਨੇ ਮੇਰੀ ਸਾਰ ਨਹੀਂ ਲਈ।
ਹੂੰ।
ਸਾਡਾ ਘਰ ਦਾ ਪਰਿਵਾਰ ਹੀ ਰਲ ਕੇ ਅਸੀਂ ਸ਼ਹੀਦੀ ਸਮਾਗਮ ਕਰਾਉਂਦੇ ਸੀਗੇ।
ਹੂੰ
ਸਿਰਫ ਸਾਰ ਲਈ ਹੈ ਤੇ ਇੱਕ ਭਾਈ ਰਣਜੀਤ ਸਿੰਘ ਨੇ ਲਈ ਹੈ, ਇੱਕ ਬੀਬੀ ਸੰਦੀਪ ਕੌਰ ਨੇ ਮੇਰੀ ਸਾਰ ਲਈ ਹੈ।
ਜੀ। ਹੂੰ
ਉਹ ਵੀ ਮੈਨੂੰ ਇਹਨਾਂ ਦਾ ਨੰਬਰ ਮਿਲਿਆ ਏ ਤੇ ਇਹਨਾਂ ਤਾਈਂ ਮੇਰੀ ਪਹੁੰਚ ਹੋਈ ਆ, ਮੈਂ ਇਹਨਾਂ ਵੀਰਾਂ ਨੂੰ ਮਿਲੀ ਆ। ਤੇ ਭਾਈ ਰਣਜੀਤ ਸਿੰਘ ਨੇ ਮੇਰੀ ਸਭ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਨੇ ਮੇਰੀ ਸਾਰ ਲਈ ਹੈ, ਉਸ ਤੋਂ ਮਗਰੋਂ ਬੀਬੀ ਸੰਦੀਪ ਕੌਰ ਨੇ ਲਈ ਹੈ।
ਜੀ।
ਬਾਕੀ ਕਿਸੇ ਵੀ ਕੋਈ ਪੰਥਕ ਜਥੇਬੰਦੀ, ਕੋਈ ਕਿਸੇ ਵੀ ਜਥੇਬੰਦੀ ਨੇ ਕੋਈ ਸਾਰ ਨਹੀਂ ਲਈ।
ਹੂੰ
ਕਿਸੇ ਨੇ ਨਹੀਂ ਆਣ ਕੇ ਪੁੱਛਿਆ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ ਜਾਂ ਤੁਸੀਂ ਕਿਵੇਂ ਜੇ ਜਾਂ ਕਿਵੇਂ ਨਹੀਂ, ਤੁਸੀਂ ਸ਼ਹੀਦੀ ਸਮਾਗਮ ਕਿਵੇਂ ਤੁਹਾਡਾ ਪਰਿਵਾਰ ਕਰਵਾਉਂਦਾ ਹੈ, ਕਿਸੇ ਨੇ ਨਹੀਂ ਕੋਈ ਸਾਰ ਲਈ।
ਪੰਦਰਾਂ ਮਹੀਨੇ ਜੇਲ੍ਹ ਰਹਿਣ ਤੋਂ ਬਾਅਦ ਵੀ ਪੁਲਿਸ ਵੱਲੋਂ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਗਿਆ?
ਬਿਲਕੁਲ, ਬਸ ਇਹੀ ਹਾਜ਼ਰੀ, ਥੋੜ੍ਹੇ ਟਾਈਮ ਹਾਜ਼ਰੀ ਲੱਗਦੀ ਰਹੀ ਤੇ ਕੇਸ ਚੱਲਦਾ ਸੀ ਬਾਕੀ,
ਹੂੰ
ਤੇ ਮੁੜ ਕੇ ਆਪੇ ਸਭ ਕੁਝ ਸੈੱਟ ਹੋ ਗਿਆ ਸਹਿਜੇ ਸਹਿਜੇ, ਕਿਉਂਕਿ ਬਾਅਦ ਚ ਮੈਨੂੰ ਉਹਨਾਂ ਦੇ ਛੋਟੇ ਭਾਈ ਦੇ ਘਰੇ ਬਾਹ ਦਿੱਤਾ ਸੀਗਾ।
ਜੀ।
ਉਹਨਾਂ ਦੇ ਵਿੱਚੋਂ ਇੱਕ ਬੇਟੀ ਇੱਕ ਬੇਟਾ ਸੀ, ਸੋਲਾਂ ਸਾਲ ਹੋ ਗਏ ਉਹਨਾਂ ਦੀ ਵੀ ਡੈਥ ਹੋਈ ਨੂੰ।
ਹੂੰ ਜੀ।
ਤੇ ਆਪਦੇ ਸਹੁਰੇ ਪਰਿਵਾਰ ਦੇ ਵਿੱਚ ਆਪਦਾ ਜੂਨ ਗੁਜ਼ਾਰਾ ਕਰੀਦਾ ਸੀ।
ਜੀ। ਭਾਈ ਰੇਸ਼ਮ ਸਿੰਘ ਬੱਬਰ ਹੋਣਾ ਦੀ ਜਦੋਂ ਸ਼ਹੀਦੀ ਹੋਈ ਹੈ, ਤੁਸੀਂ ਜੇਲ੍ਹ ਵਿੱਚ ਸੀਗੇ, ਤੁਹਾਨੂੰ ਜੇਲ੍ਹ ਦੇ ਵਿੱਚ ਖਬਰ ਮਿਲੀ, ਉਸ ਵੇਲੇ ਕਿੰਨਾ ਕੁ ਇਕੱਠ ਸੀਗਾ?
ਹਾਂਜੀ ਹਾਂਜੀ
ਕਿਉਂਕਿ ਉਸ ਵੇਲੇ ਇਹ ਵੀ ਕਿਹਾ ਜਾਂਦਾ ਕਿ ਜਦੋਂ ਖਾੜਕੂਵਾਦ ਦਾ ਵੇਲਾ ਸੀ, ਜਦੋਂ ਕੋਈ ਸਿੰਘ ਚੜ੍ਹਾਈ ਕਰਦਾ ਸੀ ਤਾਂ ਨੇੜੇ ਤੇੜੇ ਦੇ ਜਿਹੜੇ ਪਿੰਡ ਸੀ, ਲੋਕ ਸੀ, ਉਹ ਆਉਂਦੇ ਸੀ, ਉਹ ਅਫਸੋਸ ਜ਼ਾਹਰ ਕਰਦੇ ਸੀ।
ਵੀਰ ਜੀ, ਪੱਟੀ ਏਰੀਆ ਸਾਰਾ ਹੀ, ਕਿਉਂਕਿ ਸਾਡਾ ਜਿੰਨਾ ਵੀ ਸਾਡੇ ਵੀ ਮਤਲਬ ਮੇਲ ਜੋਲ ਸੀ ਜਾਂ ਸਾਡਾ ਵੀ ਜਿੰਨਾ ਘਰਾਂ ਚ ਆਉਣ ਜਾਣ ਸੀ, ਮਤਲਬ ਹੱਦ ਤੋਂ ਜ਼ਿਆਦਾ ਪੱਟੀ ਏਰੀਆ, ਭਿੱਖੀਵਿੰਡ ਏਰੀਆ, ਮਖੂ, ਜੀਰਾ, ਹਰੀਕੇ, ਇੱਧਰ ਗੰਡੀਵਿੰਡ ਤੱਕ, ਮਰਾਣਾ, ਸਭ ਸਾਰਾ ਮੁਲਕ ਹੀ ਉਸ ਟਾਈਮ ਤੇ ਉੱਥੇ ਸੀ।
ਹੂੰ ਹੂੰ
ਪੱਟੀ ਇੰਨਾ ਸੀ ਵੀ ਮੈਨੂੰ ਜਦੋਂ ਉਹਨਾਂ ਨੇ ਫੋਟੋਆਂ ਖਿੱਚ ਕੇ ਉਦੋਂ ਵਿਖਾਈਆਂ ਸੀ ਤੇ ਮੈਨੂੰ ਦੱਸਿਆ ਗਿਆ ਵੀ ਪੈਰ ਧਰਨ ਨੂੰ ਥਾਂ ਨਹੀਂ ਸੀ ਹੈਗੀ ਜਥੇਦਾਰ ਦੀ ਸ਼ਹੀਦੀ ਦੇ ਟਾਈਮ ਤੇ, ਵੀ ਇੰਨੀ ਇੰਨਾ ਕੁ ਜ਼ਿਆਦਾ ਮੁਲਕ ਸੀ।
ਹੂੰ
ਸਭ ਤੋਂ ਵੱਡੀ ਗੱਲ ਇਹ ਕਿ ਵੀ ਜਥੇਦਾਰ ਵੀ ਆਪਦੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਨਾ ਵਾਰਦਾਤ ਹੋਣ ਦਿੱਤੀ ਸੀ, ਨਾ ਉਹਨੇ ਕੀਤੀ ਸੀ। ਅੱਠ ਦਿਨ ਲਗਾਤਾਰ ਮਖੂ ਸ਼ਹਿਰ ਬੰਦ ਰਿਹਾ ਸੀਗਾ ਜਦੋਂ ਇਹਨਾਂ ਜਥੇਦਾਰ ਦੀ ਸ਼ਹੀਦੀ ਹੋਈ ਸੀ।
ਜੀ। ਹੂੰ
ਵੀ ਸਾ, ਸਾ, ਸਾਰੀ ਸੰਗਤ ਵੱਲੋਂ ਬਹੁਤ ਵਧੀਆ ਸਹਿਯੋਗ ਸੀਗਾ।
ਜੀ।
ਉਹਨੇ ਸਾਰੇ ਸਿੰਘਾਂ ਨੂੰ ਵੀ ਵਾਰਨਿੰਗ ਦਿੱਤੀ ਹੋਈ ਵੀ ਮੇਰੇ ਇਲਾਕੇ ਦੇ ਵਿੱਚ ਲਾਗੇ ਲਾਗੇ ਕੋਈ ਵਾਰਦਾਤ ਨਹੀਂ ਹੋਣੀ ਚਾਹੀਦੀ।
ਜੀ।
ਹਾਂਜੀ
ਜਦੋਂ ਪੁਲਿਸ ਤੁਹਾਡੇ ਨਾਲ ਟੌਰਚਰ ਕਰਦੀ ਸੀ, ਕਦੇ ਮਨ ਡੋਲਿਆ ਵੀ ਇੰਨਾ ਜ਼ਿਆਦਾ ਟੌਰਚਰ ਹੁੰਦਾ ਆ?
ਹਾਂਜੀ, ਬਿਲਕੁਲ ਨਹੀਂ।
ਕਦੀ ਵੀ ਵੀਰ ਜੀ ਮਨ ਨਹੀਂ ਡੋਲਿਆ, ਕਿਉਂਕਿ ਜਦੋਂ ਅਸੀਂ ਸਾਰੇ ਇਕੱਠੇ ਬਹਿੰਦੇ ਸੀ ਤੇ ਇਹੀ ਗੱਲਾਂ ਚੱਲਦੀਆਂ ਹੁੰਦੀਆਂ ਸੀ ਵੀ ਜਦੋਂ ਵੀ ਆਪਾਂ, ਸਭ ਤੋਂ ਵੱਡੀ ਗੱਲ ਹੁੰਦੀ ਸੀ ਵੀ ਜਾਂ ਤੇ ਆਪਾਂ ਕੈਪਸੂਲ ਖਾਵਾਂਗੇ ਤੇ ਜਾਂ ਆਪਾਂ ਜੇ ਮੰਨ ਲਓ ਮਾੜੀ ਕਿਸਮਤ ਨਾਲ ਜੇ ਆਪਾਂ ਗ੍ਰਿਫਤਾਰ ਵੀ ਹੁੰਨੇ ਆ ਤੇ ਉਦੋਂ ਆਪਾਂ ਵੀ ਮਹਾਰਾਜ ਚੜ੍ਹਦੀ ਕਲਾ 'ਚ ਹੀ ਰਹਿਣਾ ਹੈ।
ਹੂੰ ਜੀ।
ਤੇ ਕਿਉਂਕਿ ਜਦੋਂ ਮੈਨੂੰ ਕੋਈ ਅਫਸਰ ਮੈਨੂੰ ਮਿਲਣ ਆਉਂਦਾ ਹੁੰਦਾ ਸੀ, ਮੇਰਾ ਇੱਕੋ ਹੀ ਸ਼ਬਦ ਹੁੰਦਾ ਸੀਗਾ, ਅੱਖੀਂ ਘੱਟਾ ਮੂੰਹ ਮੈਂ ਡੱਟਾ, ਬੋਲ ਨਾ ਸਕੇ ਬਿਰ ਬਿਰ ਤੱਕੇ, ਵੱਜਣ ਸ਼ਹੀਦਾਂ ਸਿੰਘਾਂ ਦੇ ਧੱਕੇ। ਤੇ ਕਈ ਵਾਰੀ ਕਈ ਅਫਸਰ ਇਹੋ ਜਿਹੇ ਵੀ ਆਏ ਸੀ ਵੀ ਜਿਹੜੇ ਬੂਹੇ ਅੱਗੋਂ ਹੋ ਕੇ ਵੀ ਮੁੜ ਜਾਂਦੇ ਸੀਗੇ।
ਜੀ।
ਇਹੋ ਜਿਹਾ ਵੀ ਗੁਰੂ ਨੇ ਭਾਣਾ ਵਰਤਾਇਆ ਸੀ।
ਹੂੰ
ਕਈ ਵਾਰੀ ਇਹੋ ਜਿਹਾ ਭਾਣਾ ਵੀ ਵਰਤਦਾ ਸੀ ਵੀ ਜਿਵੇਂ ਅਗਲੇ ਆਉਂਦੇ ਸੀ, ਪਿੱਛੋਂ ਚੜ੍ਹ ਕੇ ਆਉਂਦੇ ਸੀਗੇ ਤੇ ਅੱਗੋਂ ਉਹਨਾਂ ਦੀ ਤੱਕ ਨਹੀਂ ਸੀ ਪੈਂਦੀ।
ਹੂੰ ਜੀ।
ਕੁਛ ਉਹਨਾਂ ਨੇ ਪਹਿਲਾਂ ਹੀ ਤਸ਼ੱਦਦ ਇੰਨਾ ਕਰ ਚੁੱਕੇ ਸੀ ਵੀ ਬਾਕੀ ਇਹ ਜਦੋਂ ਆਪਾਂ ਘਰੋਂ ਚੱਲੇ ਸੀਗੇ, ਕਿਉਂਕਿ ਮੈਨੂੰ ਜਦੋਂ ਸਾਡਾ ਵਿਆਹ ਵੀ ਹੋਇਆ ਸੀ, ਸਾਨੂੰ ਪਤਾ ਸੀ ਵੀ ਸਾਡੀ ਜ਼ਿੰਦਗੀ ਆ ਵਾ, ਤੇ ਉਹਦੇ ਵਿੱਚ ਤੇ ਬਾਕੀ ਕੋਈ ਕਹਿਣ ਦੀ ਗੱਲ ਹੀ ਨਹੀਂ ਨਾ ਰਹਿੰਦੀ ਵੀ ਅਸੀਂ ਵੀ ਮਨ ਡੋਲੇਗਾ ਜਾਂ ਨਾ ਡੋਲੇਗਾ, ਉਹ ਤੇ ਕੋਈ ਮਗਰ ਹੈ ਹੀ ਨਹੀਂ।
ਹੂੰ ਹੂੰ ਪਿੱਛੋਂ ਜਿਹੜੇ ਮਾਤਾ ਪਿਤਾ ਉਹਨਾਂ ਦਾ ਸਹਿਯੋਗ ਸੀ ਪੂਰਾ?
ਬਿਲਕੁਲ ਪੂਰਾ ਸਹਿਯੋਗ ਸੀ। ਮੇਰੇ ਵੱਡੀ ਭੈਣ, ਭਣਵਈਆ, ਮੇਰੇ ਪਿਤਾ ਨੂੰ ਤਿੰਨਾਂ ਨੂੰ ਇਕੱਠਿਆਂ ਸ਼ਹੀਦ ਕੀਤਾ ਸੀਗਾ।
ਜੀ।
ਮੇਰੀ ਮਾਤਾ ਮੁੜ ਕੇ ਭੈਣ ਦੇ ਬੱਚਿਆਂ ਕੋਲ ਰਹਿੰਦੀ ਸੀ ਮਹਿਤਾ ਚੌਂਕ, ਉਹਨਾਂ ਦੀ ਵੀ ਹੁਣ ਡੈਥ ਹੋ ਗਈ ਹੈ।
ਹੂੰ
ਅਸੀਂ ਭੈਣਾਂ ਹੀ ਭੈਣਾਂ ਸੀ, ਸਾਡਾ ਭਰਾ ਕੋਈ ਨਹੀਂ ਸੀਗਾ।
ਜੀ।
ਇੱਕ ਮੇਰੇ ਮੇਰੇ ਤੋਂ ਵੱਡੇ ਮੇਰੇ ਭਾਜੀ ਨੇ ਜਿਹੜੇ ਉਹ ਉਹ ਵੀ ਜੁਝਾਰੂ ਸਿੰਘਾਂ ਦੇ ਵਿੱਚ ਸੀਗੇ।
ਹੂੰ
ਵੀ ਮਤਲਬ ਸਾਡੇ ਪਰਿਵਾਰ ਸਾਰਾ ਹੀ ਇਸ ਲਾਈਨ ਦੇ ਵਿੱਚ ਸੀਗਾ।
ਜੀ।
ਵੀ ਸਾਨੂੰ ਕੋਈ ਇਹ ਨਹੀਂ ਸੀ ਵੀ ਕੋਈ ਮਨ ਦੇ ਵਿੱਚ ਭੈ ਜਾਂ ਡਰ, ਉਹ ਚੀਜ਼ ਨਹੀਂ ਸੀ ਹੈਗੀ।
ਹੂੰ
ਅਸੀਂ ਤਾਂ ਜਿਉਂ ਪਹਿਲਾਂ ਚੁਰਾਸੀ ਤੋਂ ਪਹਿਲਾਂ ਵੀ ਦਰਬਾਰ ਸਾਹਿਬ ਰਹੀਦਾ ਸੀਗਾ ਤੇ ਚੁਰਾਸੀ ਤੋਂ ਮਗਰੋਂ ਵੀ ਜਦੋਂ ਇੱਥੋਂ ਜਿੰਨੀ ਵੀ ਸੰਗਤ ਨਿਕਲ ਕੇ ਜਾਂਦੀ ਸੀ, ਸਾਰਾ ਦਿਨ ਲੋਹ ਲੰਗਰ ਤਪਾਈਦਾ ਸੀ, ਸੀ ਆਰ ਪੀ ਆਉਂਦੀ ਵੀ ਸੀ, ਡੱਕਦੀ ਵੀ ਸੀ, ਸਾਰਾ ਦਿਨ ਲੋਹ ਲੰਗਰ ਤਪਦਾ ਸੀ।
ਹੂੰ
ਜਿਹੜੇ ਦਰਬਾਰ ਸਾਹਿਬੋਂ ਨਿਕਲ ਕੇ ਜਾਂਦੇ ਸੀ ਬੱਚੇ ਲੈ ਲੈ ਕੇ, ਉਹਨਾਂ ਨੂੰ ਰੋਟੀ ਪਾਣੀ ਛਕਾਈਦਾ ਸੀਗਾ।
ਜੀ।
ਹਾਂਜੀ
ਅੱਜ ਦੇ ਜਿਹੜੇ ਹਾਲਾਤ ਆ ਸਿੱਖੀ ਦੇ, ਉਸ ਵੇਲੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ, ਉਸ ਵੇਲੇ ਸਿੱਖੀ ਨੂੰ ਬਚਾਉਣ ਦੇ ਲਈ ਜਾਂ ਸਿੱਖੀ ਦੇ ਉੱਤੇ ਜਿਹੜੇ ਜ਼ੁਲਮ ਹੁੰਦੇ ਸੀ, ਅੱਜ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਉਸ ਸੰਘਰਸ਼ ਦਾ ਹਿੱਸਾ ਰਹੇ ਹੋ। ਅੱਜ ਦੇ ਜੋ ਮੌਜੂਦਾ ਹਾਲਾਤ ਆ, ਉਹ ਕੀ ਅਸਰ ਪਾਉਂਦੇ ਆ?
ਵੀਰ ਜੀ, ਜਿਹੜੇ ਅੱਜ ਦੇ ਹਾਲਾਤ ਬਣੇ ਪਏ ਨੇ ਨਾ, ਉਹਨਾਂ ਵਿੱਚੋਂ ਮੈਂ ਕੋਈ ਵੀ ਵੀ ਜੁਝਾਰੂ ਸਿੰਘ ਨਹੀਂ ਵੇਖਦੀ।
ਹੂੰ
ਉਹ ਜੁਝਾਰੂ ਸਿੰਘ ਤੇ ਉਹ ਨੇ ਜਿਹੜੇ ਆ ਸ਼ਹੀਦਾਂ ਪਰਿਵਾਰਾਂ ਦੀ ਸਾਰ ਲੈਣ ਡਏ ਨੇ,
ਜੀ।
ਜੁਝਾਰੂ ਤੇ ਉਹ ਨੇ।
ਹੂੰ
ਤੇ ਕਈ ਤੇ ਹੁਣ ਇਹੋ ਜਿਹੀਆਂ ਜਥੇਬੰਦੀਆਂ ਬਣੀਆਂ ਪਈਆਂ ਵੀ ਜਿਵੇਂ ਰੋਟੀਆਂ ਸੇਕਣ ਵਾਲਾ ਹਿਸਾਬ ਬਣਿਆ ਪਿਆ ਹੈ।
ਸਾਨੂੰ ਇਸ ਟਾਈਮ ਤੇ ਲੋੜ ਆ ਇੱਕ ਪਲੇਟਫਾਰਮ ਤੇ ਇਕੱਠਿਆਂ ਹੋਣ ਦੀ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠਿਆਂ ਹੋਣ ਦੀ, ਪਰ ਉਹ ਸਾਡੇ ਵਿੱਚ ਹੈ ਨਹੀਂ ਅਜੇ।
ਜੀ। ਜੀ।
ਜੇ ਕੋਈ ਅੱਗੇ ਲੱਗ ਕੇ ਤੁਰਦਾ ਏ, ਉਹਨਾਂ ਦੀਆਂ ਲੱਤਾਂ ਖਿੱਚਣ ਵਾਲੇ, ਇੱਕ ਜੇ ਤੁਰਦਾ ਦਸ ਮਗਰ ਲੱਤਾਂ ਖਿੱਚਣ ਵਾਲੇ ਹੁੰਦੇ ਨੇ।
ਹੂੰ।
ਜਿੰਨਾ ਚਿਰ ਸਾਡਾ ਸਿੱਖ ਕੌਮ ਇੱਕ ਝੰਡੇ ਥੱਲੇ ਇਕੱਠੀ ਨਾ ਹੋਈ, ਇੱਕ ਪਲੇਟਫਾਰਮ ਤੇ ਇਕੱਠੀ ਨਾ ਹੋਈ, ਓਨਾ ਚਿਰ ਇਹ ਸੰਘਰਸ਼ ਨਹੀਂ ਜਿੱਤ ਸਕਦੇ।
ਜੀ।
ਖਾਲਿਸਤਾਨ ਸਾਡਾ ਤਾਂ ਹੀ ਬਣੇਗਾ ਕਿ ਜਿਵੇਂ ਭਾਈ ਰਣਜੀਤ ਸਿੰਘ ਹੁਣੀ ਅੱਗੇ ਲੱਗ ਕੇ ਤੁਰਦੇ ਨੇ ਜਾਂ ਇਹ ਪ੍ਰਚਾਰ ਕਰਦੇ ਨੇ ਸ਼ਹੀਦਾਂ ਸਿੰਘਾਂ ਨੂੰ, ਮਤਲਬ ਇਹਨਾਂ ਨੇ ਦੁਬਾਰਾ ਤੋਂ ਇਹਨਾਂ ਜਿੰਦਾ ਕੀਤਾ, ਮੁੜ ਸੁਰਜੀਤ ਕੀਤਾ ਇਹਨਾਂ ਨੇ।
ਹੂੰ। ਜਿੰਦਾ ਕੀਤਾ। ਹੂੰ।
ਤੇ ਜੇ ਇਸ ਤਰ੍ਹਾਂ ਸਾਰੇ ਸ਼ੁਰੂ ਤੋਂ ਕਿਤੇ ਜਥੇਬੰਦੀਆਂ ਸਾਰੇ ਸ਼ਹੀਦ ਪਰਿਵਾਰਾਂ ਦੀ ਸਾਰ ਲੈਂਦੀਆਂ ਨਾ, ਤੇ ਅੱਜ ਨੂੰ ਸਾਨੂੰ ਆਹ ਦਿਨ ਨਹੀਂ ਵੇਖਣੇ ਪੈਣੇ।
ਜੀ ਜੀ ਜੀ। ਸੋ ਸੰਗਤ ਜੀ, ਲੋੜ ਆ ਅੱਜ ਸਮੇਂ ਦੀ ਕਿ ਸਾਡੀ ਸੰਗਤ, ਸਾਡੀਆਂ ਸਿੱਖ ਪਰਿਵਾਰ ਜਿਹੜੇ ਨੇ, ਉਹ ਸਿੰਘ ਸਿੰਘਾਂ ਸ਼ਹੀਦਾਂ ਦੀਆਂ ਜੀਵਨੀਆਂ ਤੋਂ, ਉਹਨਾਂ ਦੀ ਸ਼ਹਾਦਤਾਂ ਤੋਂ ਜਾਣੂ ਹੋਣ। ਸੋ ਇਹ ਜਿਹੜੀ ਕਿਤਾਬ ਆ ਸ਼ਹੀਦ ਖਾਲਿਸਤਾਨ ਭਾਗ ਦੂਜਾ, ਇਹ ਰਣਜੀਤ ਸਿੰਘ ਦਮਦਮੀ ਟਕਸਾਲ ਸਿੱਖ ਯੂਥ ਫੈਡਰੇਸ਼ਨ ਭਿੰਡਰਾਂ ਵਾਲੇ ਇਹਨਾਂ ਵੱਲੋਂ ਲਿਖੀ ਗਈ ਹੈ। ਇਸ ਦੇ ਵਿੱਚ ਭਾਈ ਰੇਸ਼ਮ ਸਿੰਘ, ਜਥੇਦਾਰ ਰੇਸ਼ਮ ਸਿੰਘ ਬੱਬਰ ਜੀ ਦੀ ਸ਼ਹੀਦੀ ਦਾ ਪੂਰਾ ਵੇਰਵਾ ਆ, ਜਿਨ੍ਹਾਂ ਦੇ ਸਿੰਘਣੀ ਮੇਰੇ ਨਾਲ ਬੈਠੇ ਨੇ। ਸੋ ਇਹ ਜਿਹੜੀ ਕਿਤਾਬ ਆ, ਇਹਦੇ ਦੋ ਭਾਗ ਆ। ਪਹਿਲੇ ਭਾਗ ਦੇ ਵਿੱਚ ਵੀ ਸਿੰਘਾਂ ਸ਼ਹੀਦਾਂ ਦੀਆਂ ਜੀਵਨੀਆਂ ਆ, ਦੂਜੇ ਭਾਗ ਦੇ ਵਿੱਚ ਵੀ। ਸੋ ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਇਹ ਲਗਾਤਾਰ ਇਹ ਕਾਰਜ ਕਰ ਰਹੇ ਨੇ, ਸ਼ਹੀਦਾਂ ਸ਼ਹੀਦਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਜੋ ਮੌਜੂਦਾ ਹਾਲਾਤ ਆ ਜਾਂ ਉਹਨਾਂ ਦੀਆਂ ਜਿਹੜੀਆਂ ਜੀਵਨੀਆਂ ਆ, ਉਹਨਾਂ ਨੂੰ ਕਲਮਬੱਧ ਕਰਦੇ ਨੇ ਤੇ ਸੰਗਤ ਤੱਕ ਉਹਨਾਂ ਦੀ ਪਹੁੰਚ ਕਰਾਉਂਦੇ ਨੇ। ਸੋ ਬੀਬੀ ਕੁਲਵੀਰ ਕੌਰ ਜੀ, ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣਾ ਮੋਬਾਈਲ ਨੰਬਰ ਸੰਗਤਾਂ ਦੇ ਰੂਬਰੂ ਕਰੋ ਤਾਂ ਕਿ ਜਿਹੜੀ ਸੰਗਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਹਾਨੂੰ ਦੇਖਦੀ ਆ, ਤੁਹਾਡੇ ਤੱਕ ਰਾਬਤਾ ਕਾਇਮ ਕਰਨ।
ਹਾਂਜੀ ਹਾਂਜੀ ਵਾਹਿਗੁਰੂ ਜੀ, ਮੇਰਾ ਨੰਬਰ ਹੈ ਅਠਾਨਵੇਂ ਸੱਤ ਬਾਈ ਬਾਨਵੇਂ ਪੰਜ ਇਕਿਆਸੀ, ਅਠਾਨਵੇਂ ਸੱਤ ਬਾਈ ਬਾਨਵੇਂ ਪੰਜ ਇਕਿਆਸੀ।
ਜੀ ਸੰਗਤ ਜੀ, ਇਹ ਨੰਬਰ ਤੁਹਾਨੂੰ ਸਕਰੀਨ ਦੇ ਥੱਲੇ ਵੀ ਦਿਖ ਜਾਵੇਗਾ। ਸੋ ਜੋ ਵੀ ਸੰਗਤ ਸਿੰਘਾਂ ਸ਼ਹੀਦਾਂ ਦੇ ਨਾਲ ਪਿਆਰ ਕਰਦੀ ਹੈ ਜਾਂ ਸਿੰਘਾਂ ਸ਼ਹੀਦਾਂ ਦੇ ਪਰਿਵਾਰਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਕਰਨਾ ਚਾਹੁੰਦੀ ਹੈ, ਸੋ ਸਿੰਘਾਂ ਪਰਿਵਾਰਾਂ ਦੇ ਸਿੰਘਾਂ ਸ਼ਹੀਦਾਂ ਦੇ ਪਰਿਵਾਰਾਂ ਤੱਕ ਪਹੁੰਚ ਜ਼ਰੂਰ ਕਰੋ। ਸੋ ਇਹੋ ਜਿਹੇ ਹੀ ਪਰਿਵਾਰਾਂ ਦੇ ਨਾਲ ਸਮੇਂ-ਸਮੇਂ ਤੇ ਅਸੀਂ ਤੁਹਾਡੇ ਤੱਕ ਪਹੁੰਚ ਕਰਦੇ ਰਵਾਂਗੇ। ਸੋ ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।